ਤੁਹਾਡੇ ਤੇ ਵੀ ਕਿਸੇ ਵੇਲੇ ਸਮਾਂ ਆਇਆ ਸੀਗਾ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀ, ਤੁਹਾਡਾ ਆਪਰੇਸ਼ਨ ਹੋਇਆ, ਉਦੋਂ ਕਿੰਨੇ ਫਿਰ ਉਦੋਂ ਤੁਹਾਡਾ ਸਾਥ ਦਿੱਤਾ ਸੀ?
ਵਰਲਡ ਦੇ ਵਿੱਚੋਂ ਸਾਥ ਆਇਆ ਸੀਗਾ। ਮੈਂ ਹਸਪੀਟਲ ਸੀਗਾ, ਨਾਲ ਇਕੱਠੇ ਬਹਿ ਕੇ ਖਾਧੇ ਪੀਤੇ ਸੀ। ਉਹਨਾਂ ਨੇ ਮੇਰੇ ਨਾਂ ਦੀ ਵੀਡੀਓ ਬਣਾ ਕੇ ਪੋਸਟ ਪਾਤੀ ਆ, ਆਪਦੇ ਅਕਾਊਂਟ ਨੰਬਰ ਦੇ ਦਿੱਤੇ, ਆਪਦੇ ਅਕਾਊਂਟ ਭਰ ਲਏ। ਮੇਰਾ ਪਹਿਲਾ ਆਪਰੇਸ਼ਨ 24 ਮਾਰਚ ਨੂੰ ਹੋਇਆ 2019 'ਚ। ਰਾਤੀ 12 ਵਜੇ ਸ਼ੁਰੂ ਹੋਇਆ, ਸਵੇਰੇ 6:30 ਵਜੇ ਤੱਕ ਆਪਰੇਸ਼ਨ ਚੱਲਿਆ ਮੇਰਾ। 6 6.5 ਘੰਟੇ ਆਪਰੇਸ਼ਨ ਲੱਗੇ। ਉਹ ਆਪਰੇਸ਼ਨ 'ਚ ਮੇਰੀ ਅੱਖ ਬਚ ਗਈ। ਮੇਰੀ ਅੱਖ ਸਾਰੀ ਸੀਤੀ ਹੋਈ ਹੈ, ਇਹਦੇ 84 ਟਾਂਕੇ ਲੱਗੇ ਹੋਏ ਆ। ਐਂ ਦੋ ਪਾਰਟ ਹੋ ਗਏ ਸੀਗੇ, ਇਹ ਸਾਰੀ ਸੀ ਕੇ ਉਹਨਾਂ ਨੇ ਅੱਖ ਬਚਾਤੀ ਸੀਗੀ। ਉਹਨਾਂ ਨੇ ਕਿਹਾ ਪਹਿਲਾਂ ਅੱਖ ਬਚਾਉਂਦੇ ਆ, ਫਿਰ ਬਾਅਦ 'ਚੋਂ ਅਗਲਾ ਕੰਸੈਪਟ ਕਰਾਂਗੇ। ਤੇ ਦੂਜਾ ਮੇਰਾ ਆਪਰੇਸ਼ਨ ਹੋਣਾ ਸੀ 7 ਅਪ੍ਰੈਲ ਨੂੰ। ਉਹਨਾਂ ਨੇ 1 ਅਪ੍ਰੈਲ ਨੂੰ ਮੈਨੂੰ ਛੁੱਟੀ ਦੇ ਦਿੱਤੀ ਕਿ ਤੁਸੀਂ ਥੋੜ੍ਹਾ ਦਿਨ ਹੁਣ ਘਰੇ ਰੈਸਟ ਕਰ ਲਓ, ਤੇ 7 ਅਪ੍ਰੈਲ ਨੂੰ ਤੁਹਾਡਾ ਦੁਬਾਰਾ ਆਪਰੇਸ਼ਨ ਹੋਣਾ। ਜਿਹੜੀ ਵੀਡੀਓ ਪਾ ਕੇ ਉਹਨਾਂ ਨੇ ਮਤਲਬ ਮੇਰਾ ਲੋਕਾਂ ਦਾ, ਸੰਗਤ ਦਾ ਜਿੰਨਾ ਦਸਵੰਧ ਸੀ, ਉਹ ਆਪਦੇ ਹੜੱਪੇ ਕਰ ਲਿਆ। ਸਭ ਤੋਂ ਵੱਧ ਦੁੱਖ ਲੱਗਿਆ ਜਿਸ ਬੰਦੇ ਨੇ ਮੇਰੀ ਅੱਖ ਤੇ ਸੱਟ ਮਾਰੀ ਆ, ਉਹ ਬੰਦੇ ਨੇ ਅੱਜ ਤੱਕ ਮੇਰਾ ਹਾਲ ਨਹੀਂ ਪੁੱਛਿਆ।